ਸਰ, ਇੱਕ ਹੋਲੇ ਮਹੱਲੇ ਲੈ ਕੇ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਚੱਪੇ ਚੱਪੇ ਨਿਗਾਹ, ਕੀ ਹੈ ਸਰ?
ਬਿਲਕੁਲ ਜੀ, ਹੋਲਾ ਮਹੱਲਾ ਜਿਹੜਾ ਹੈਗਾ 2025 ਦਾ ਸਟਾਰਟ ਹੋ ਗਿਆ ਹੈਗਾ ਔਰ ਕਾਫੀ ਸੰਗਤਾਂ ਜਿਹੜੀਆਂ ਹੈਗੀਆਂ ਨੇ ਇੱਥੇ ਨਤਮਸਤਕ ਹੋਣ ਆ ਰਹੀਆਂ ਹੈਗੀਆਂ ਨੇ, ਜਿੱਥੇ ਆਪਾਂ ਪੁਲਿਸ ਡਿਪਲੋਇਮੈਂਟ ਕੀਤੀ ਹੋਈ ਹੈ, ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਹੋਏ ਨੇ, ਪੈਟਰੋਲਿੰਗਸ ਲਗਾਈਆਂ ਹੋਈਆਂ ਨੇ, ਸੈਕਟਰ ਡਿਊਟੀਆਂ ਲਗਾਈਆਂ ਹੋਈਆਂ ਨੇ। ਉੱਥੇ ਹੀ ਸਾਡੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਇਹ ਕੈਮਰੇ ਜਿਹੜੇ ਹੈਗੇ ਨੇ ਕੰਟਰੋਲ ਰੂਮ ਤੇ ਲਗਾਏ ਗਏ ਨੇ। ਟੋਟਲ 31 ਪੁਆਇੰਟ ਜਿਹੜੇ ਹੈਗੇ ਨੇ ਆਪਾਂ ਆਈਡੈਂਟੀਫਾਈ ਕੀਤੇ ਨੇ ਸ਼ਹਿਰ ਵਿੱਚ ਔਰ ਉੱਤੇ ਕਰੀਬ 150 ਦੇ ਕਰੀਬ ਕੈਮਰੇ ਲਗਾ ਕਰਕੇ ਲਗਾਤਾਰ ਜਿਹੜੀ ਹੈਗੀ ਹੈ ਚੌਕਸੀ ਰੱਖੀ ਜਾ ਰਹੀ ਹੈ। ਸਾਡੀ ਟੀਮ ਦਿਨ ਤੇ ਰਾਤ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਹੈਗੇ ਨੇ ਉਹ ਕੈਮਰਿਆਂ ਦੇ ਥਰੂ ਚੈੱਕ ਕਰ ਰਹੇ ਹੈਗੇ ਨੇ, ਜਿਹੜੇ ਬੰਦੇ ਆ ਰਹੇ ਹੈਗੇ ਨੇ ਉਹਨਾਂ ਦੇ ਵਿੱਚੋਂ ਕੋਈ ਬੰਦਾ ਮਾੜਾ ਅਨਸਰ ਤੇ ਨਹੀਂ ਹੈਗਾ, ਕੋਈ ਕਿਸੇ ਤਰੀਕੇ ਦਾ ਕੋਈ ਗਲਤ ਗਤੀਵਿਧੀ ਕਰਨ ਵਾਲਾ ਤੇ ਨਹੀਂ ਹੈਗਾ, ਉਹ ਸਾਰੀ ਨਿਗਾਹ ਰੱਖੀ ਜਾ ਰਹੀ ਹੈਗੀ ਹੈ। ਇਸ ਤੋਂ ਇਲਾਵਾ ਮੌਕੇ ਤੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀ ਜਿਹੜੇ ਡਿਊਟੀ ਕਰ ਰਹੇ ਹੈਗੇ ਨੇ, ਉਹਨਾਂ ਤੇ ਵੀ ਆਪਾਂ ਇਹਦੇ ਥਰੂ, ਕੈਮਰਿਆਂ ਦੇ ਥਰੂ ਨਿਗਾਹ ਰੱਖਦੇ ਹਾਂ ਕਿ ਕਿੱਥੇ ਕਿਹੜਾ ਬੰਦਾ ਹੈਗਾ ਜਿਹੜਾ ਡਿਊਟੀ ਪ੍ਰੋਪਰਲੀ ਕਰ ਰਿਹਾ ਹੈਗਾ। ਜਿੱਥੇ ਨਹੀਂ ਹੁੰਦਾ ਹੈਗਾ, ਉੱਥੇ ਨਾਲ ਦੇ ਨਾਲ ਜਿਹੜਾ ਅਫਸਰ ਹੈਗਾ ਉਹਨੂੰ ਮੌਕੇ ਤੇ ਹਦਾਇਤ ਕੀਤੀ ਜਾਂਦੀ ਹੈ ਕਿ ਡਿਊਟੀ ਜਿਹੜੀ ਹੈਗੀ ਹੈ ਉਹ ਮੁਸਤੈਦੀ ਦੇ ਨਾਲ ਕੀਤੀ ਜਾਵੇ।
31 ਪੁਆਇੰਟ ਸਰ ਅਪੁਆਇੰਟ ਕੀਤੇ ਤੁਸੀਂ, ਉੱਥੇ ਸਰ ਆਫੀਸਰ ਵੀ ਨਾਲ ਅਟੈਚ ਕੀਤੇ ਹੋਏ ਨਾਲ?
ਨਹੀਂ, ਦੇਖੋ ਜੀ, ਸੀਸੀਟੀਵੀ ਕੈਮਰੇ ਜਿਹੜੇ ਹੈਗੇ ਨੇ ਇਹ ਸਾਡੇ ਵਾਸਤੇ ਸਪਲੀਮੈਂਟ ਹੈਗੇ ਨੇ ਔਰ ਮੋਸਟਲੀ ਜਿਹੜੇ ਪੁਆਇੰਟ ਹੈਗੇ ਨੇ ਉਹ ਇਹੋ ਜਿਹੇ ਪੁਆਇੰਟ ਹੈਗੇ ਨੇ ਜਿਹਦੇ ਨੇੜੇ ਤੇੜੇ ਸਾਡੀ ਪੁਲਿਸ ਡਿਪਲੋਇਮੈਂਟ ਹੈਗੀ, because ਕੋਈ ਮਾੜਾ ਅਨਸਰ ਕੈਮਰਿਆਂ ਨੂੰ ਵੀ ਨੁਕਸਾਨ ਨਾ ਪਹੁੰਚਾਵੇ, ਇਹ ਵੀ ਸਾਡੀ ਜ਼ਿੰਮੇਵਾਰੀ ਹੈਗੀ ਹੈ। ਤੇ ਜਿੱਥੇ ਸਾਡੀ ਪੁਲਿਸ ਡਿਪਲੋਇਮੈਂਟ ਹੈਗੀ ਹੈ, ਮੌਕੇ ਤੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪਾਰਕਿੰਗਸ ਜਾਂ ਪੈਟਰੋਲਿੰਗਸ ਬਾਰੇ ਦੱਸ ਰਹੇ ਹੈਗੇ ਆ। ਨਾਲ ਦੇ ਨਾਲ ਜਿਹੜੀ ਇਹ ਸਾਡੀ ਤੀਜੀ ਨਿਗਾਹ ਜਿਹੜੀ ਹੈਗੀ ਹੈ, ਇਹ ਨਿਗਾਹ ਰੱਖ ਰਹੀ ਹੈਗੀ ਕਿ ਕਿਹੜਾ ਬੰਦਾ ਜਿਹੜਾ ਹੈਗਾ ਉਹ ਲਾਅ ਜਿਹੜਾ ਹੈਗਾ ਉਹਨੂੰ ਅਬਾਈਡ ਨਹੀਂ ਕਰ ਰਿਹਾ ਹੈਗਾ ਔਰ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਸਰ, ਮੇਲਾ ਖੇਤਰ ਡਰੋਨ ਵੀ ਨਾਲ ਨਿਗਾਹ ਰੱਖੀ ਜਾ ਰਹੀ ਹੈ?
ਤੀਸਰੀ
ਡਰੋਨ ਟੀਮ?
ਬਿਲਕੁਲ ਜੀ, ਬਿਲਕੁਲ। ਸਾਡੇ ਵੱਲੋਂ ਜਿਹੜਾ ਹੈਗਾ ਇੱਕ ਤੇ ਸਰਕਾਰੀ ਟੀਮ ਜਿਹੜੀ ਸਾਡੀ ਪੀਏਪੀ ਜਲੰਧਰ ਦੀ ਹੈਗੀ ਡਰੋਨ ਦੀ, ਉਹ ਲਗਾਈ ਗਈ ਹੈਗੀ ਹੈ, ਜਿਹਦੇ ਥਰੂ ਆਪਾਂ ਮੋਸਟਲੀ ਜਿਹੜਾ ਤਖਤ ਸਾਹਿਬ ਦਾ ਏਰੀਆ ਹੈਗਾ ਕਿ ਕੋਈ ਕੰਜੈਸ਼ਨ ਤੇ ਨਹੀਂ ਹੈਗਾ, ਕੋਈ ਟ੍ਰੈਫਿਕ ਦੀ ਦਿੱਕਤ ਤੇ ਨਹੀਂ ਆ ਰਹੀ ਹੈ, ਉਹਨੂੰ ਨਿਗਾਹ ਰੱਖ ਰਹੇ ਹਾਂ। ਤੇ ਨਾਲ ਦੇ ਨਾਲ ਚਾਰ ਟੀਮਾਂ ਆਪਾਂ ਪ੍ਰਾਈਵੇਟ ਤੌਰ ਤੇ ਕੀਤੀਆਂ ਨੇ, ਜਿਨ੍ਹਾਂ ਦੇ ਥਰੂ ਆਪਾਂ ਜਿਹੜੇ ਰਸਤੇ ਸਾਡੇ ਤਖਤ ਸਾਹਿਬ ਦੀ ਤਰਫ ਆ ਰਹੇ ਹੈਗੇ ਨੇ ਉਹਨਾਂ ਤੇ ਨਿਗਾਹ ਰੱਖ ਰਹੇ ਹਾਂ ਔਰ ਉੱਥੇ ਜਿਹੜੇ ਨਾਕੇ ਲੱਗੇ ਹੋਏ ਉਹਨਾਂ ਤੇ ਨਿਗਾਹ ਰੱਖ ਰਹੇ ਹਾਂ ਆਪਾਂ।
ਇੱਕ ਸਰ, ਇਹ ਡਰੋਨ ਜਿਹੜੇ ਪ੍ਰਾਈਵੇਟ ਉੱਡਦੇ ਨੇ, ਨੋ ਫਲਾਈਂਗ ਜ਼ੋਨ ਵੀ ਬਣਾਇਆ ਹੈ ਤਖਤ ਸਾਹਿਬ ਦੇ ਨੇੜੇ ਤੇੜੇ ਇਸ ਤਰ੍ਹਾਂ?
ਬਿਲਕੁਲ ਜੀ, ਜਿਹੜਾ ਏਰੀਆ ਹੈਗਾ ਉਹਨੂੰ ਨੋ ਫਲਾਈਂਗ ਜ਼ੋਨ ਦੇ ਤੌਰ ਤੇ ਜਿਹੜਾ ਹੈਗਾ ਆਪਾਂ ਕਰਵਾਇਆ ਹੋਇਆ ਹੈਗਾ ਆਰਡਰ। ਇਹਦੇ ਵਾਸਤੇ ਆਪਾਂ ਵੱਖਰੇ ਤੌਰ ਤੇ ਪਰਮਿਸ਼ਨ ਲਈ ਹੋਈ ਹੈ ਜਿਹੜੀ ਆਪਾਂ ਡਰੋਨ ਫਲਾਈ ਕਰ ਰਹੇ ਹੈਗੇ ਆ।